ਹਾਂਜੀ ਮੰਮੀ।
ਚੱਲ ਲੱਤਾਂ ਘੁੱਟ ਮਾੜੀਆਂ ਜਿਹੀਆਂ, ਬੜੀਆਂ ਦੁਖਣ ਡਈਆਂ। ਐ ਕਰ, ਇੱਕ ਕੱਪ ਚਾਹ ਬਣਾ ਕੇ ਲਿਆ, ਮੈਨੂੰ ਠੰਡ ਬੜੀ ਲੱਗਣ ਡਈ ਆ। ਹਾਏ।
ਮੰਮੀ, ਨੌਂ ਵੱਜ ਗਏ, ਮੇਰਾ ਆਫਿਸ ਦਾ ਟਾਈਮ ਹੋ ਰਿਹਾ, ਮੈਂ ਆਫਿਸ ਲਈ ਵੀ ਨਿਕਲਣਾ। ਚਾਹ ਬਾਅਦ ਚ ਬਣਾ ਕੇ ਪੀ ਲਿਓ।
ਵੇਖਾਂ ਭਲਾ ਕੀ ਕਰਦੀਆਂ। ਇਹਨਾਂ ਦੀ ਤਾਂ ਜੋੜੀ ਮੈਂ ਤੋੜੂੰਗੀ। ਨੀ ਚੁੰਨੀਆਂ ਲਾਓ ਸਿਰਾਂ ਤੇ। ਆਹ ਕਿਹੜੀ ਸੈਲਫ ਹੋਈ ਤੇਰੀ ਸਾਫ?
ਆ ਲਓ ਮੰਮੀ, ਮੈਨੂੰ ਤਾਂ ਏਦਾਂ ਹੀ ਆਉਂਦਾ, ਤੁਸੀਂ ਕਰਕੇ ਦੇਖ ਲਓ ਜੇ ਸਾਫ਼ ਹੁੰਦਾ ਤਾਂ, ਮੇਰੇ ਤੋਂ ਤਾਂ ਨਹੀਂ ਹੋ ਰਿਹਾ।
ਦੋਵੇਂ ਜਣੀਆਂ ਨਾ ਬਹਿ ਜਾ ਕਰੋ ਖੁਸਰ ਖੁਸਰ ਕਰਨ, ਕਰਦੀਆਂ ਕੱਖ ਵੀ ਨਹੀਂ।
ਹੈਂ, ਤੁਸੀਂ ਕੀ ਜਵਾਬ ਨਹੀਂ ਦੇ ਸਕਦੇ? ਇੰਨਾ ਬੋਲਦੇ ਸੁਣਾਉਂਦੇ ਰਹੇ।
ਛੋਟੀ ਆ ਗਈ ਤੂੰ, ਐ ਲੈ ਪਾਣੀ।
ਹਾਂਜੀ ਦੀਦੀ, thank you ਦੀਦੀ।
ਵੀ ਤੈਨੂੰ ਉਹ ਦਿਖੀ ਤੇ ਤੈਨੂੰ ਮੈਂ ਨਾ ਦਿਖੀ।
ਮੰਮੀ, ਸਾਢੇ ਅੱਠ ਹੋਣ ਵਾਲੇ ਆ, ਕਿਹੜੇ ਵੇਲੇ ਕੋਫਤੇ ਬਣਾਉਂਗੀ ਮੈਂ? ਇਹ ਛੁੱਟੀ ਵਾਲੇ ਦਿਨ ਬਣਾ ਦੋਗੇ ਕਿਸੇ?
ਮੂੰਗੀ ਦੀ ਦਾਲ।
ਤੁਹਾਡੇ ਲਈ ਆਲੂ ਫਰਾਈ ਕਰ ਦਿੰਦੀ ਫਿਰ ਮੈਂ।
ਆਉਣ ਲੱਗੀ ਆ। ਨੀ ਅਕਲ ਨੂੰ ਅਕ- ਆ- ਆ- ਮਾਰ ਲਾ ਹੱਥ। ਹੈਂ, ਉਹਨੇ ਤੈਨੂੰ ਲੁੱਟ ਪੁੱਟ ਲੈਣਾ, ਉਹ ਇੰਨੀ ਤੇਜ਼ ਆਈ ਆ।
ਆਹ ਦੇਖੋ, ਆਹ ਮੈਂ ਤੁਹਾਡੇ ਲਈ ਲਿਆਂਦੀ ਮਿਠਾਈ, ਖਾ ਕੇ ਦੇਖੋ, ਖਾ ਕੇ ਦੇਖੋ।
ਮੰਮੀ ਨੂੰ ਦੇ ਦੇ ਵਿੱਚੋਂ ਥੋੜੀ।
ਦੀਦੀ, ਚੁੱਪ ਕਰਕੇ ਖਾ ਲਓ, ਮੰਮੀ ਨੂੰ ਦੇ ਦੀ ਇੱਥੇ।
ਕੇ ਮੇਰੇ ਤੋਂ ਤੇ ਮੈਨੂੰ ਪ੍ਰਸ਼ਾਦ ਡੰਗ ਮਾਰਦਾ ਸੀ।
ਖਾਣਾ ਇੱਥੇ ਲੱਡੂ, ਹਾਂ ਰੋਟੀ ਹਜਮ ਨਹੀਂ ਹੁੰਦੀ, ਲੱਡੂ ਖਾਣਾ ਬੁੜੀ ਨੇ। ਹਾਂ।
ਛੋਟੀ, ਕੀ ਕਰ ਰਹੀ ਹੈ?
ਹਾਂਜੀ ਦੀਦੀ, ਬੈਠੋ। ਮੈਂ ਕੁਛ ਨਹੀਂ ਦੀਦੀ, ਆਨਲਾਈਨ ਡਰੈਸਸ ਦੇਖਦੀ ਪਈ ਸੀ।
ਅੱਛਾ, ਮੈਂ ਵੀ ਤੇਰੇ ਨਾਲ ਆਹੀ ਗੱਲ ਹੀ ਕਰਨੀ ਸੀ। ਕੱਲ ਮੈਂ ਕਿਹਾ ਤੂੰ ਆਫਿਸ ਤੋਂ ਜਲਦੀ ਆ ਜਾਏਂਗੀ।
ਹਾਂਜੀ, ਬੋਲੋ।
ਕੱਲ ਅਸੀਂ ਮਾਰਕੀਟ ਜਾਂਦੇ ਆ, ਕਰਵਾ ਚੌਥ ਵਾਸਤੇ ਕੁਝ ਲੈ ਆਈਏ ਕੱਪੜੇ ਵਗੈਰਾ।
ਹਾਂ ਯਾਰ, ਮੈਂ ਵੀ ਸੋਚਦੀ ਵੀ ਕਰਵਾ ਚੌਥ ਆਉਣ ਵਾਲਾ, ਸੂਟ ਲੈ ਲੈਂਦੇ।
ਹਨਾ ਤੇ ਨਾਲੇ ਹਾਂ, ਨਾਲੇ ਮੰਮੀ ਵਾਸਤੇ ਵੀ ਲੈ ਆਵਾਂਗੇ।
ਮੰਮੀ ਵਾਸਤੇ?
ਹਾਂ, ਮੰਮੀ ਨੂੰ ਵੀ ਤਾਂ ਦੇਣਾ ਹੀ ਹੈ ਨਾ ਫਿਰ ਆਪਾਂ ਥਾਲੀ ਜਿਹੜੀ ਲੈ ਕੇ ਜਾਣੀ ਆ।
ਕਿਉਂ? ਅੱਛਾ, ਜਿਹੜਾ ਬੇਹਾ ਮਨਸਦੇ ਆ।
ਹਾਂ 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 ਹਾਂ, ਉਹੀ।
ਹਾਂ, ਤੇ ਮੰਮੀ ਸਵੇਰੇ ਸਰਗੀ ਚ ਕੀ ਦਿੰਦੇ ਆ?
ਮੰਮੀ ਤਾਂ ਕੁਛ ਵੀ ਨਹੀਂ ਦਿੰਦੇ।
ਲੈ ਦੱਸ ਭਲਾ, ਮੰਮੀ ਕੋਈ ਸ਼ਗਨ ਵਿਹਾਰ ਨਹੀਂ ਕਰਦੇ?
ਨਹੀਂ, ਮੰਮੀ ਨੇ ਤਾਂ ਅੱਜ ਤੱਕ ਮੈਨੂੰ ਕੁਛ ਨਹੀਂ ਦਿੱਤਾ।
ਹੱਦ ਹੀ ਹੋ ਗਈ, ਮੈਂ ਕਹਿੰਦੀ ਓਦਾਂ ਮੰਮੀ ਨੂੰ ਜੋ ਜਾਣ ਦਾ ਪਤਾ ਕਿ ਇਹਨੂੰ ਆਹ ਕਰਨਾ ਚਾਹੀਦਾ, ਇਹਨੂੰ ਆਹ ਨਹੀਂ ਆਉਂਦਾ ਰੀਤੀ ਰਿਵਾਜ, ਉਹਨੂੰ ਆਹ ਨਹੀਂ ਆਉਂਦਾ ਰੀਤੀ ਰਿਵਾਜ। ਆਪ ਮੰਮੀ ਕੋਈ ਸ਼ਗਨ ਵਿਹਾਰ ਨਹੀਂ ਕਰਦੇ ਆਪਣੇ ਮੁੰਡਿਆਂ ਦਾ।
ਨਹੀਂ, ਮੈਨੂੰ ਤਾਂ ਮੰਮੀ ਨੇ ਕਦੇ ਵੀ ਨਹੀਂ ਕੁਛ ਦਿੱਤਾ ਹੈਗਾ। ਨਾਲੇ ਗੁੱਡੀ, ਹੌਲੀ ਬੋਲ, ਮੰਮੀ ਨੇ ਸੁਣ ਲਿਆ ਨਾ ਤਾਂ ਬੋਲੂਗੇ ਆ ਕੇ।
ਇੱਕ ਤਾਂ ਤੁਸੀਂ ਡਰਦੇ ਬੜਾ ਹੋ। ਮੇਰੀ ਗੱਲ ਸੁਣੋ, ਜਦ ਮੰਮੀ ਨਹੀਂ ਕਰਦੇ ਫਿਰ ਤੁਸੀਂ ਕਿਉਂ ਆਪਣੇ ਪੈਸੇ ਖਰਚਣ ਡਏ ਹੋ?
ਪਰ ਸਾਡਾ ਤਾਂ ਫਰਜ਼ ਬਣਦਾ ਨਾ ਮੰਮੀ ਨੂੰ ਦੇਣਾ।
ਤੇ ਸਾਰੇ ਫਰਜ਼ ਨੂੰਹਾਂ ਦੇ ਹੀ ਹੈ, ਸੱਸਾਂ ਦੇ ਕੋਈ ਫਰਜ਼ ਨਹੀਂ ਹੁੰਦੇ?
ਪਰ
ਚੁੱਪ ਕਰਕੇ ਬਹਿ ਜਾਓ ਤੁਸੀਂ ਵੀ, ਕੋਈ ਲੈ ਲ- ਦੇਣ ਦੀ ਲੋੜ ਨਹੀਂ, ਜਦੋਂ ਉਹਨਾਂ ਨੇ ਅੱਜ ਤੱਕ ਨਹੀਂ ਕੀਤਾ, ਤੁਸੀਂ ਐਵੇਂ ਕਰ ਮਾ- ਮਾੜਾ ਮੋਟਾ ਬੇਹਾ ਮਨਸਾ ਕੇ ਦੇ ਦਾਂਗੇ ਜੋ ਦੇਣਾ।
ਨਹੀਂ ਨਹੀਂ, ਪਤਾ ਕੀ ਆ, ਮੈਂ ਸ਼ੁਰੂ ਤੋਂ ਦਿੰਦੀ ਆਈ ਹਾਂ। ਜੇ ਮੈਂ ਹੁਣ ਨਾ ਦਿੱਤੀ ਤੇ ਫਿਰ ਮੰਮੀ ਨੇ ਗੁੱਸਾ ਕਰਨਾ ਆ, ਤੇ ਐਵੇਂ ਫਿਰ ਹਨਾ ਮੈਨੂੰ ਤਾਂ ਦੇਣਾ ਹੀ ਪੈਣਾ ਆ। ਤੇਰਾ ਤਾਂ ਪਹਿਲਾ ਵਰਤ ਆ, ਤੈਨੂੰ ਹਜੇ ਇਹਨਾਂ ਗੱਲਾਂ ਦਾ ਪਤਾ ਨਹੀਂ ਆ।
ਦੀਦੀ, ਮੈਨੂੰ ਪਤਾ ਤੇ ਚਾਹੇ ਨਹੀਂ ਪਤਾ, ਲੇਕਿਨ ਮੈਂ ਤੇ ਕਹਿੰਨੀ ਜੇ ਜਿਹਨੂੰ ਦੇਣਾ ਨਹੀਂ ਆਉਂਦਾ ਉਹ ਲੈ ਕਿੱਦਾਂ ਸਕਦਾ ਫਿਰ?
ਚੱਲ ਕੋਈ ਗੱਲ ਨਹੀਂ, ਅਸੀਂ ਵੀ ਤਾਂ ਮੰਮੀ ਦੇ ਪੁੱਤਾਂ ਦੀ ਕਮਾਈ ਚੋਂ ਹੀ ਲੈ ਕੇ ਦੇਣੇ ਆ।
ਤਾਂ ਮੰਮੀ ਦੇ ਬੜੀ ਤੇ ਪੈਨਸ਼ਨ ਲੱਗੀ, ਮੰਮੀ ਨੇ ਵੀ ਤਾਂ ਸਾਡਾ ਸ਼ਗਨ ਵਿਹਾਰ ਪੁੱਤਾਂ ਦੀ ਕਮਾਈ ਚੋਂ ਹੀ ਕਰਨਾ ਹੈ।
ਹਾਂ, ਉਹ ਗੱਲ ਤਾਂ ਹੈਗੀ ਆ, ਪਰ ਹੁਣ ਆਪਾਂ ਮੰਮੀ ਨੂੰ ਕਹਿ ਨਹੀਂ ਨਾ ਸਕਦੇ।
ਤੁਹਾਡਾ ਤਾਂ ਪਤਾ ਨਹੀਂ, ਪਰ ਮੈਂ ਤਾਂ ਜ਼ਰੂਰ ਕਹਿ ਸਕਦੀ ਹਾਂ।
ਨਹੀਂ ਨਹੀਂ ਨਹੀਂ, ਤੂੰ ਏਦਾਂ ਦਾ ਕੁਛ ਨਾ ਬੋਲੀ, ਐਵੇਂ ਮੰਮੀ ਗੁੱਸਾ ਕਰ ਜੂਗੇ।
ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਆਪੇ ਭੁਗਤ ਲਾਂਗੀ ਮੰਮੀ ਨਾਲ। ਛੱਡੋ ਪਰੇ, ਮੈਂ ਤਾਂ ਕਹਿੰਦੀ ਤੁਸੀਂ ਵੀ ਰਹਿਣ ਦਿਓ, ਤੁਸੀਂ ਵੀ ਕਾਹਤੋਂ ਦੇਣੇ ਆ, ਮੈਂ ਕਾਹਤੋਂ ਆਪਣੇ ਪੈਸੇ ਖਰਚਣੇ ਆ।
ਮੈਨੂੰ ਤਾਂ ਇਹ ਕੰਮ ਸਹੀ ਨਹੀਂ ਲੱਗ ਰਿਹਾ। ਤੂੰ ਚੱਲ ਕੋਈ ਗੱਲ ਨਹੀਂ, ਤੂੰ ਪਹਿਲਾਂ ਕੱਲ੍ਹ ਆਫਿਸ ਤੋਂ ਜਲਦੀ ਆ ਜੀ, ਫਿਰ ਕੱਲ੍ਹ ਅਸੀਂ ਕੱਲ੍ਹ ਬਾਜ਼ਾਰ ਚੱਲਾਂਗੇ, ਠੀਕ ਹੈ?
ਬਾਜ਼ਾਰ ਤਾਂ ਮੈਂ ਚੱਲ ਜੂੰਗੀ, ਮੈਂ ਸੂਟ ਸਾਟ ਨਹੀਂ ਲੈ ਕੇ ਦੇਣਾ ਕੋਈ ਵੀ।
ਹਾਂ। ਚੱਲ ਕੋਈ ਨਹੀਂ, ਪਹਿਲਾਂ ਬਾਜ਼ਾਰ ਤਾਂ ਚੱਲੀਏ, ਫਿਰ ਆਪਾਂ ਦੇਖਦੇ ਹਾਂ।
ਆ ਬਾਜ਼ਾਰ ਆਪਾਂ ਚੱਲ ਜਾਂਗੇ, ਕੋਈ ਨਹੀਂ, ਮੈਂ ਆ ਜਾਊਂਗੀ, ਛੇਤੀ ਆ ਜਾਊਂਗੀ।
ਹਾਂ, ਠੀਕ ਹੈ, ਠੀਕ ਹੈ, ਓਕੇ।
ਠੀਕ ਹੈ, ਹਾਂ। ਦੇਣਾ ਇੱਥੇ ਦੀਦੀ ਵੀ ਨਾ ਬੜੀਆਂ ਭੋਲੀਆਂ ਗੱਲਾਂ ਕਰਦੇ ਨੇ ਵੈਸੇ ਸੱਚੀ। ਹਾਏ, ਇੰਨੇ ਵੀ ਸ਼ਰੀਫ ਕੀ ਹੋਣਾ ਬੰਦੇ ਨੂੰ ਜਦੋਂ ਅਗਲਾ ਬੰਦਾ ਇਹੋ ਜਿਹਾ। ਮੈਂ ਤਾਂ ਨਹੀਂ ਦਿੰਦੀ ਕੁਛ ਵੀ।
ਠੀਕ ਹੈ, ਜਾਵਾਂ।
ਆਈਆਂ ਨਹੀਂ ਅਜੇ ਤੱਕ।
ਮੰਮੀ,
ਆ ਗਈ ਪੁੱਤ?
ਪੈਰੀ ਪੈਣੀ।
ਜੀ ਤੇ ਖੁਸ਼ ਰਹਿ, ਸਦਾ ਸੁਹਾਗਣ ਰਹਿ। ਲੈ ਮੇਰੇ ਪੁੱਤ, ਲੈ, ਸਦਕੇ ਜਾਵਾਂ ਮੈਂ, ਜਿਉਂਦੇ ਰਹਿ।
ਪੈਰੀ ਪੈਣਾ ਮੰਮੀ ਜੀ।
ਹਾਂ, ਜੀਂਦੀ ਰਹਿ, ਸਦਾ ਸੁਹਾਗਣ ਰਹਿ।
ਆ ਮੰਮੀ ਮੇਰੇ ਵੱਲੋਂ।
ਹਾਂ, ਖੁਸ਼ ਰਹਿ।
ਹਾਂਜੀ।
ਹਾਂ। ਪੁੱਤ, ਤਨਖਾਹ ਨਹੀਂ ਮਿਲੀ ਤੈਨੂੰ?
ਨਹੀਂ ਮਿਲੀ ਸੀ ਮੰਮੀ।
ਅੱਛਾ, ਉਹਨੂੰ ਵਿਸ਼ਾਲ ਨੂੰ ਨਹੀਂ ਮਿਲੀ ਹੋਣੀ ਵਿਚਾਰੇ ਨੂੰ।
ਨਹੀਂ, ਉਹਨਾਂ ਨੂੰ ਵੀ ਮਿਲ ਗਈ ਸੀ।
ਮਿਲ ਗਈ ਸੀ?
ਹਾਂ।
ਅੱਛਾ।
ਫਿਰ ਕੀ ਹੋਇਆ?
ਨਹੀਂ ਤਾਂ ਗਿਰੀਆਂ ਬਦਾਮ ਤੇ ਮਾਂ ਜੋਗੇ, ਮਾਂ ਜੋਗਾ ਸੂਟ ਕੋਈ ਨਹੀਂ ਹੈਗਾ?
ਸੂਟ ਤੇ ਮੰਮੀ ਸ਼ਗਨ ਹੀ ਕਰਨਾ ਸੀ, ਮ- ਜੋ ਮੈਂ ਸੁਣਿਆ ਸੀ ਮੰਮੀ ਕਰ ਦਿੱਤਾ ਮੈਂ।
ਹੈਂ? ਨਾ ਤੂੰ ਜ਼ਿਆਦਾ ਨਹੀਂ ਸੁਣਦੀ ਹੈਂ? ਮੇਰੀ ਗੱਲ ਸੁਣ, ਐਡਾ ਮੈਂ ਆਪਣਾ ਪੁੱਤ ਜੰਮ ਕੇ, ਹੈਂ, ਉਹਨਾਂ ਦਾ ਗੂੰ ਚੱਕ ਕੇ ਐਡਾ ਜਵਾਨ ਕਰਕੇ ਪੜ੍ਹਾ ਲਿਖਾ ਕੇ ਅਫਸਰ ਬਣਾ ਕੇ ਤੇ ਤੇਰੇ ਹਵਾਲੇ ਕਰਤਾ, ਤੇ ਕੀ ਗੱਲ ਮਾਂ ਜੋਗਾ ਇੱਕ ਸੂਟ ਵੀ ਹੈ ਨਹੀਂ?
ਤੇ ਮੰਮੀ ਜੇ ਤੁਸੀਂ ਕੀਤਾ, ਜੇ ਤ- ਸ਼ਗਨ ਕਰਨਾ ਬਣਦਾ ਸੀਗਾ ਤੇ ਤੁਹਾਡਾ ਵੀ ਤਾਂ ਬਣਦਾ ਸੀ ਨਾ ਸਵੇਰੇ ਸਰਗੀ ਦੇਣਾ ਸਾਨੂੰ।
ਨਾ ਤੇ ਜਿਹੜੇ ਤੂੰ ਪੈਸੇ ਲੈਨੀ ਐ, ਮੇਰੀ ਗੱਲ ਸੁਣ, ਜਿਹੜੇ ਤੂੰ ਪੈਸੇ, ਤੂੰ ਕੀ ਕਹਿੰਨੀ ਐ?
ਚੁੱਪ ਕਰੋ।
ਨਹੀਂ ਨਾ, ਮੇਰੇ ਪੁੱਤ ਦੀ ਕਮਾਈ ਐ, ਸਮਝ ਗਈ ਐ?
ਹਾਂਜੀ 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 ਤੁਹਾਡੇ ਪੁੱਤ ਦੀ ਕਮਾਈ ਤੇ ਤੁਸੀਂ ਵੀ ਤਾਂ ਆਪਣੇ ਪੁੱਤ ਦੀ ਕਮਾਈਆਂ ਚੋਂ ਹੀ ਸ਼ਗਨ ਦੇਣਾ ਸੀ ਸਾਨੂੰ। ਤੁਹਾਨੂੰ ਨਹੀਂ ਪਤਾ?
ਮੇਰੇ ਨਾਲ ਨਾ ਜ਼ਿਆਦਾ, ਮੈਨੂੰ ਬਹੁਤ ਕੁਝ ਪਤਾ, ਮੈਨੂੰ ਨਾ ਸਿਖਾ, ਕੱਲ ਦੀ ਆਈ ਤੂੰ।
ਨਹੀਂ ਮੰਮੀ, ਜੇ ਤੁਹਾਨੂੰ ਪਤਾ ਹੁੰਦਾ ਤੇ ਤੁਹਾਨੂੰ ਨਹੀਂ ਪਤਾ ਕਿ ਮੇਰਾ ਪਹਿਲਾ ਵਰਤ ਹੈ? ਅੱਵਲ ਤਾਂ ਤੁਹਾਨੂੰ ਦੀਦੀ ਦਾ ਵੀ ਕਰਨਾ ਚਾਹੀਦਾ। ਇੰਨੇ ਸਾਲ ਹੋ ਗਏ ਤੁਸੀਂ ਦੀਦੀ ਨੂੰ ਵੀ ਕੱਖ ਨਾ ਦਿੱਤਾ, ਤੇ ਮੇਰਾ ਤੇ ਪਹਿਲਾ ਵਰਤ ਸੀਗਾ, ਤੁਹਾਨੂੰ ਨਹੀਂ ਪਤਾ ਸ਼ਗਨ ਵਿਹਾਰ ਕਰਨਾ? ਸਭ ਤੁਹਾਨੂੰ ਇਹ ਤਾਂ ਪਤਾ ਸਾਡੇ ਪੇਕਿਆਂ ਚੋਂ ਕੀ ਆਂਦਾ ਤੇ ਕੀ ਨਹੀਂ ਆਂਦਾ, ਤੇ ਤੁਹਾਨੂੰ ਇਹ ਨਹੀਂ ਪਤਾ ਕਿ ਆਪ ਤੁਸੀਂ ਵੀ ਆਪਣੇ ਪੁੱਤਾਂ ਲਈ ਸ਼ਗਨ ਵਿਹਾਰ ਕਰਨਾ ਹੁੰਦਾ ਥੋੜਾ।
ਨਾ ਤੂੰ ਮੈਨੂੰ ਨਾ, ਮੈਂ ਤੈਨੂੰ ਦੱਸਾਂ, ਅਕਲਾਂ ਨਾ ਸਿਖਾ ਤੇ ਨਾ ਤੂੰ ਇਹਨੂੰ ਭੜਕਾ।
ਹਾਂ।
ਮੈਂ ਕੀ ਭੜਕਾ ਰਹੀ ਹਾਂ ਦੀਦੀ ਨੂੰ? ਮੈਂ ਤਾਂ ਕੁਛ ਵੀ ਨਹੀਂ ਕਿਹਾ। ਮੈਂ ਤਾਂ ਉਹਨਾਂ ਨੂੰ ਪੁੱਛਿਆ ਕਿ ਮੰਮੀ ਜੀ ਨੇ ਤੁਹਾਨੂੰ ਪਹਿਲੇ ਵਰਤ ਤੇ ਕੀ ਦਿੱਤਾ ਸੀ, ਤਾਂ ਤੁਸੀਂ ਪਹਿਲੇ ਛੱਡੋ, ਦੀਦੀ ਕਹਿੰਦੇ ਲਾਸਟ ਵਰਤ ਤੇ ਵੀ ਕੁਛ ਨਹੀਂ ਦਿੱਤਾ।
ਨਾ ਇੱਧਰ ਆ ਨੀ, ਇੱਧਰ ਆ, ਇੱਧਰ ਆ ਤੂੰ ਜਰਾ ਮੋਹਰੇ, ਇੱਧਰ ਆ ਜਰਾ।
ਦੀਦੀ ਨੂੰ ਕੀ ਕਹਿੰਦੇ ਪਏ ਹੋ ਤੁਸੀਂ? ਮੇਰੇ ਨਾਲ ਗੱਲ ਕਰੋ ਨਾ। ਗੱਲ ਤਾਂ ਮੈਂ ਕਰ ਚੌਧਰਾਨੀ ਵਾਲੀ ਕਿਹੜੀ ਗੱਲ ਹੈ ਮੰਮੀ?
ਤੇ ਤੂੰ ਚੁਧਰਾਣੀ ਲੱਗੀ ਆ।
ਜੇ ਤੁਹਾਨੂੰ ਲੈਣ ਦਾ ਪਤਾ ਤਾਂ ਤੁਹਾਨੂੰ ਦੇਣ ਦਾ ਨਹੀਂ ਪਤਾ ਹੁੰਦਾ?
ਤੇ ਮੈਂ ਹੀ ਦੇਣਾ ਸਾਰੀ ਉਮਰ।
ਸਾਰੀ ਉਮਰ ਤੁਸੀਂ ਹੁਣ ਤਾਂ ਦੇ ਦਿਓ, ਸਾਰੀ ਉਮਰ ਤਾਂ ਕਿਹਨੇ ਦੇਖਿਆ? ਸਾਲ ਤਾਂ ਮੈਨੂੰ ਵੀ ਹੋ ਗਿਆ ਇਸ ਘਰੇ ਆਂਦੇ ਨੂੰ, ਮੈਂ ਤਾਂ ਤੁਹਾਨੂੰ ਕਦੇ ਦਸ ਰੁਪਈਏ ਨਹੀਂ ਨੂੰਹਾਂ ਲਈ ਨਿਕਲਦੇ ਦੇਖੇ।
ਤੇ ਮੇਰੇ ਪੁੱਤ ਕੇ ਉਹ ਕੀ ਜਿਹੜਾ ਆ, ਉਹ ਦਿੰਦੇ ਨਹੀਂ ਤੁਹਾਨੂੰ, ਖਵਾਉਂਦੇ ਨਹੀਂ ਤੁਹਾਨੂੰ, ਪਵਾਉਂਦੇ ਨਹੀਂ ਤੁਹਾਨੂੰ।
ਤੇ ਮੰਮੀ ਜੇ ਉਹ ਖਵਾਉਂਦੇ ਪਵਾਉਂਦੇ ਆ ਤਾਂ ਆਪਾਂ ਵੀ ਵੱਧ ਕੇ ਕਰੀਦਾ ਹੀ ਹੈ ਘਰ ਦਾ।
ਖਰੇ ਕੀ ਕਰਦੀਆਂ ਤੁਸੀਂ ਵੱਧ ਕੇ। ਚੱਲ ਠੀਕ ਆ, ਜੋ ਕਰਤਾ ਸਹੀ ਆ ਭਾਈ। ਤੁਸੀਂ ਜਿੱਤੀਆਂ, ਮੈਂ ਹਾਰੀ, ਮੈਂ ਹਾਰ ਗਈ ਤੁਹਾਡੇ ਮੋਹਰੇ।
ਨਹੀਂ, ਹਾਰਨ ਵਾਲੀ ਤਾਂ ਕੋਈ ਗੱਲ ਨਹੀਂ ਮੰਮੀ।
ਨਾ ਨਾ, ਹਾਰ ਗਈ ਮੈਂ, ਹਾਰ ਗਈ, ਮੇਰੇ ਮੱਥੇ ਟਕਾਤੇ ਤੁਸੀਂ, ਹਾਰ ਗਈ ਮੈਂ। ਹਾਂ, ਤੁਸੀਂ ਸਿਆਣੀਆਂ ਆ ਗਈਆਂ ਮੇਰੇ ਘਰੇ। ਮੈਂ ਬਦਬੁੱਧੀ ਹੋ ਗਈ, ਮੈਂ ਪਾਗਲ ਹੋ ਗਈ, ਦੋ ਦੋ ਪੁੱਤ ਜੰਮ ਕੇ ਮੈਂ ਇਹੋ ਜਿਹੀ ਹੋ ਗਈ ਕਿ ਅੱਜ ਮੈਨੂੰ ਗੱਲਾਂ ਹੁਣ ਆਵੇ।
ਸਿਆਣੇ
ਭੈਣ, ਤੁਸੀਂ ਜਿੱਤੀਆਂ, ਤੁਸੀਂ ਜਿੱਤੀਆਂ, ਸਿਰ ਮੱਥੇ, ਸਿਰ ਮੱਥੇ ਤੁਹਾਡਾ ਸਾਰਾ ਕੁਝ ਹੀ ਸਿਰ ਮੱਥੇ ਭੈਣਾ, ਤੁਹਾਡਾ ਸਾਰਾ ਕੁਝ ਹੀ ਸਿਰ ਮੱਥੇ।
ਜਿੱਦਾਂ ਮਰਜ਼ੀ ਸਮਝ ਲਓ ਮੰਮੀ, ਮੈਂ ਤਾਂ ਨਹੀਂ, ਹੁਣ ਜਿੱਦਾਂ ਦਾ ਕਰਨਗੇ ਤਾਂ ਉਦਾਂ ਦਾ ਹੀ ਕਰਾਂਗੇ ਆਪਾਂ।
ਹਾਂ,
ਕੋਈ ਦਿਮਾਗ ਥੋੜਾ ਖਰਾਬ ਹੈ ਕਿ ਦੋ ਕੁਛ ਨਾ ਲਈ ਚੱਲੋ ਲਈ ਚੱਲੋ।
ਕਿੱਦਾਂ ਦੀ ਮੈਂ ਲੈ ਆਂਦੀ ਇਹ ਗਦੂਤ, ਭਰੇ ਦਿਨਾਂ ਦੇ ਦਿਨ ਵੇਖ। ਹਾਏ ਹਾਏ, ਵਿਸ਼ਾਲ ਨੂੰ ਵੀ ਖਰੇ ਕੀ ਸੁੱਝੀ ਸੀ, ਮੰਮੀ ਪੜ੍ਹੀ ਲਿਖੀ ਕੁੜੀ, ਮੰਮੀ ਸਿਆਣੀ ਕੁੜੀ, ਮੰਮੀ ਪੈਸੇ ਵਾਲੀ ਕੁੜੀ, ਕਮਾਉਂਦੀ ਆ, ਆਹ ਕਮਾਉਂਦੀ ਆ, ਸੱਸ ਜੋਗਾ ਇੱਕ ਸੂਟ ਨਹੀਂ ਕਮਾਉਂਦੀ ਆ।
ਦੀਦੀ ਬੈਠੇ ਹੋ?
ਆ ਗਈ ਜੋਤੀ?
ਹਾਂਜੀ ਜੀ। ਆਹ ਦੇਖੋ ਮੈਂ ਕੀ ਲੈ ਕੇ ਆਈ।
ਹਮ,
ਆਹ ਇੱਕ
ਵਾਹ, ਬਹੁਤ ਸੋਹਣਾ ਆ।
ਸੋਹਣਾ, ਮੇਰੇ ਆਫਿਸ ਦੀਵਾਲੀ ਦੀ ਪਾਰਟੀ ਆ ਰਹੀ ਨਾ, ਉਹਦੇ ਲਈ ਲੈ ਕੇ ਆਈ ਜੀਨ ਟੌਪ।
ਹਾਂ ਹਾਂ। ਹੂੰ, ਬਹੁਤ ਸੋਹਣਾ ਹੈ, ਬਹੁਤ ਸੋਹਣਾ ਲੱਗੇਗਾ।
ਸੋਹਣਾ ਹਨਾ, ਨਾਲ ਆ ਪੈਂਟ ਅੱਜ ਕੱਲ੍ਹ
ਅੱਛਾ, ਬਹੁਤ ਵਧੀਆ, ਬਹੁਤ ਵਧੀਆ।
ਸੋਹਣੀ ਹੈ ਨਾ?
ਹੂੰ।
ਹਮ ਪਾਰਟੀ ਦੀਵਾਲੀ ਤੋਂ ਇੱਕ ਦਿਨ ਪਹਿਲੇ ਹੀ ਰੱਖੀ ਉਹਨਾਂ ਨੇ।
ਪਾਰਟੀ ਕਦੋਂ ਦੀ ਆ? ਅੱਛਾ ਅੱਛਾ, ਹਾਂ, ਬਹੁਤ ਸੋਹਣਾ, ਤੂੰ ਬਹੁਤ ਸੋਹਣੀ ਲੱਗੇਂਗੀ।
ਹਾਂ, ਹਨਾ, ਸੋਹਣਾ ਨਾ?
ਹੂੰ।
ਮੈਂ ਕਿਹਾ ਦੀਦੀ ਨੂੰ ਦਿਖਾਵਾਂ, ਮੈਂ ਦੀਦੀ ਪਸੰਦ ਆਏਗਾ।
ਬਹੁਤ ਸੋਹਣਾ, ਬਹੁਤ ਸੋਹਣਾ।
ਹਮ
ਹੋਰ ਹੋਰ ਕੀ ਲੈ ਕੇ ਆਈ?
ਹੋ ਬਸ ਹੋ ਰਹੀ ਲੈ ਕੇ ਆਈ ਹਾਂ।
ਅੱਛਾ ਅੱਛਾ, ਠੀਕ ਹੈ, ਬਹੁਤ ਸੋਹਣਾ।
ਹਾਂ, ਮੈਂ ਆਫਿਸ ਤੋਂ ਹੀ ਚਲੀ ਗਈ ਸੀ ਨਾ ਸਿੱਧਾ, ਮੈਂ ਕਹਿੰਦੀ ਚੱਲ ਕੰਮ ਨਿਪਟਾ ਲਵਾਂ।
ਹੂੰ। ਹਾਂ, ਸਹੀ ਹੈ, ਪਹਿਲੇ ਕਰ ਬਹੁਤ ਵਧੀਆ, ਬਹੁਤ ਸੋਹਣੀ ਲੱਗੇਗੀ।
ਹਨਾ। ਹਮ ਚਲੋ ਮੈਂ ਰੱਖ ਕੇ ਆਨੀ ਹਾਂ।
ਹਾਂ ਹਾਂ, ਠੀਕ ਹੈ।
ਨਹੀਂ, ਆਹ ਕੀ ਦਿਖਾਉਂਦੀ ਸੀ ਤੈਨੂੰ?
ਮੰਮੀ, ਉਹ ਨਾ ਛੋਟੀ ਦੇ ਨਾ ਆਫਿਸ 'ਚ ਪਾਰਟੀ ਹੈ ਦੀਵਾਲੀ ਦੀ।
ਅੱਛਾ।
ਤੂੰ ਆਪਣੇ ਲਈ ਨਾ ਡਰੈਸ ਲੈ ਕੇ ਆਈ ਸੀ ਤੇ ਉਹ ਦਿਖਾ ਰਹੀ ਸੀ, ਬਹੁਤ ਸੋਹਣੀ ਲੈ ਕੇ ਆਈ ਆ।
ਹਾਂ, ਬਹੁਤ ਸੋਹਣੀ। ਤੇ ਤੇਰੇ ਲਈ ਕੀ ਲਿਆਈ? ਤੈਨੂੰ ਚਾਅ ਐਵੇਂ ਚੜ ਗਿਆ ਹੈਂ?
ਤੇ ਮੰਮੀ, ਪਾਰਟੀ ਤਾਂ ਉਹਦੇ ਉੱਥੇ ਆਫਿਸ 'ਚ ਆ ਨਾ, ਫਿਰ ਉਹਨੇ ਆਪਣੇ ਨਹੀਂ ਲੈ ਕੇ ਆਣਾ ਸੀ?
ਤੇ ਦੀਵਾਲੀ ਤਾਂ ਸਾਰਿਆਂ ਦੀ ਐ। ਵੱਡੀ ਤੇਰੀ ਬਣੀ ਫਿਰਦੀ ਐ ਥੇਥੀ ਤੇ ਤੂੰ ਉਹਦੀ ਬਣੀ ਫਿਰਦੀ ਆ। ਕੋਈ ਅਕਲ ਨੂੰ ਹੱਥ ਮਾਰ। ਹੈਂ, ਗਈ ਸੀ ਬਾਜ਼ਾਰ ਸ਼ੋਪਿੰਗ ਕਰਨ ਤੇ ਤੇਰੇ ਜੋਗਾ ਵੀ ਇੱਕ ਸੂਟ ਲੈ ਆਂਦੀ। ਚੱਲ ਮੈਨੂੰ ਤਾਂ ਖਾਦਾ ਖਸਮਾਂ ਨੂੰ, ਮੈਂ ਤਾਂ ਕਿਸੇ ਗਿਣਤੀ 'ਚ ਨਹੀਂ ਨਾ ਹੁੰਦੀ। ਸੱਸਾਂ ਦਾ ਕੀ ਹੁੰਦਾ, ਸੱਸਾਂ ਤਾਂ ਉਦਾਂ ਹੀ ਭੈੜੀਆਂ ਹੁੰਦੀਆਂ। ਮੈਨੂੰ ਤਾਂ ਕੀ ਫੂਕਣਾ ਸੀ, ਤੇਰੇ ਜੋਗਾ ਹੀ ਲੈ ਆਂਦੀ। ਤੂੰ ਉਹਦੇ ਅੱਗੇ ਪਿੱਛੇ ਪੂਛਾਂ ਮਾਰਦੀ ਫਿਰਦੀ ਆ, ਆਂਦੀ ਨੂੰ ਕਦੀ ਪਾਣੀ ਦੇ, ਕਦੀ ਚਾਹ ਦੇ, ਸਵੇਰੇ ਟਿਫਨ ਬਣਾ, ਕੀ ਖਾਣਾ ਕੀ ਖਾਣਾ, ਤੇਰੇ ਜੋਗਾ ਹੀ ਕੁਛ ਲੈ ਆਂਦੀ।
ਮੰਮੀ, ਕੋਈ ਨਹੀਂ, ਉਹ ਫਿਰ ਆਪਣਾ ਵੀ ਤਾਂ ਦੇਖੂਗੀ।
ਤੂੰ ਨਾ ਵੇਖੀ ਆਪਣਾ, ਉਹਨੂੰ ਵੇਖੀ ਜਾਂਦੀ। ਉਹ ਬਥੇਰੀ ਸਿਆਣੀ ਆ, ਬਥੇਰਾ ਆਪਣਾ ਆਪ ਵੇਖਦੀ ਆ ਉਹ। ਸਾਰੀ ਉਮਰ ਸ਼ਦੈਣ ਹੀ ਰਹੀ ਤੂੰ, ਤੈਨੂੰ ਨਾ ਅਕਲ ਆਈ। ਦਸ ਸਾਲ ਹੋ ਗਏ ਤੈਨੂੰ ਆਈ ਨੂੰ। ਹਾਂ, ਉਹ ਤੇਰਾ ਕੁਛ ਨਹੀਂ ਬਣ ਸਕਦਾ ਕਿਤੇ ਨੀ ਤੇਰੀ ਸਕੀ ਉਹ। ਹਾਂ, ਕਿਤੇ ਨੀ ਤੇਰੇ ਲਈ ਲਿਆਉਣ ਲੱਗੀ ਕੁਛ, ਆਪਣੇ ਲਈ ਲੈ ਆਈ ਨਾ। ਪਾਗਲ। ਹਾਂ, ਤੂੰ ਕੀ ਦੇਖਦੀ ਆ? ਮੈਂ ਕੀ ਝੂਠ ਕਿਹਾ? ਗਈ ਸੀ ਸ਼ਾਪਿੰਗ ਕਰਨ, ਜਠਾਣੀ ਤੇਰੀ ਦਿਨ ਰਾਤ ਮਰਦੀ ਆ ਤੇਰੇ ਲਈ, ਹੈ ਉਹਦੇ ਲਈ ਵੀ ਲੈ ਆਂਦੀ ਵਿਚਾਰੀ ਲਈ ਕੁਛ। ਹੈ ਮੇਰਾ ਤਾਂ ਖਾਧਾ ਖਸਮਾਂ ਨੂੰ, ਮੈਂ ਤਾਂ ਕਿਸੇ ਗਿਣਤੀ 'ਚ ਨਹੀਂ ਹੈਗੀ ਤੁਹਾਡੇ, ਤੁਹਾਡੀ ਲਿਸਟ 'ਚੋਂ ਨਹੀਂ ਕੱਢਤਾ ਤੁਸੀਂ ਤਾਂ ਮੈਨੂੰ ਦੋਨਾਂ ਜਣੀਆਂ ਨੇ ਰਲ ਕੇ। ਉਹਦਾ ਹੀ ਸੋਚ ਲੈਂਦੀ। ਸੱਚੀਆਂ ਕਹਿੰਨੀ ਮੈਂ ਤਾਂ ਮੂੰਹ ਤੇ ਹੀ। ਹਾਂ, ਲੱਗਦੀਆਂ ਗੁੱਸਾ।
ਤੁਸੀਂ ਮੰਮੀ ਸੱਚੀਆਂ ਕਹਿੰਦੇ ਹੋ ਨਾ, ਤੁਹਾਨੂੰ ਸੱਚੀਆਂ ਸੁਣ ਵੀ ਲਓ। ਮੈਂ ਤਾਂ ਪਹਿਲਾ ਘਰ ਵੇਖਿਆ ਜਿੱਥੇ ਸੱਸ ਕਹਿੰਦੀ ਕਿ ਦਰਾਣੀ ਜਠਾਣੀ ਦੀ ਆਪਸ 'ਚ ਨਾ ਬਣੇ, ਇਹ ਵੱਖੋ ਵੱਖ ਰਹਿਣ। ਨਹੀਂ ਤਾਂ ਹਰ ਸੱਸ ਦੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਮੇਰੀਆਂ ਨੂੰਹਾਂ ਰਲ ਕੇ ਰਹਿਣ ਤੇ ਮੇਰਾ ਘਰ ਜੁੜਿਆ ਰਵੇ। ਲੇਕਿਨ ਮੈਂ ਪਹਿਲੀ ਵਾਰੀ ਵੇਖਿਆ ਕਿ ਜਿਹਨੂੰ ਤੁਸੀਂ ਆਪ ਹੀ ਤੋੜਨ ਦੀ ਕੋਸ਼ਿਸ਼ ਕਰ ਰਹੇ ਹੋ। ਤੇ ਜਿੱਥੇ ਰਹੀ ਸੂਟਾਂ ਦੀ ਗੱਲ, ਆ ਲਓ ਦੀਦੀ, ਮੈਂ ਤੁਹਾਡੇ ਲਈ ਪਹਿਲਾਂ ਹੀ ਮੰਗਵਾ ਲਿਆ ਸੀ ਆਨਲਾਈਨ ਸੂਟ ਦੀਵਾਲੀ ਦਾ। ਆਪਣੇ ਤੋਂ ਪਹਿਲਾਂ ਮੈਂ ਤੁਹਾਡੇ ਲਈ ਮੰਗਾਇਆ ਸੀਗਾ ਸੂਟ। ਤੇ ਜਿੰਨਾ ਤੁਸੀਂ ਮੈਨੂੰ ਮਾੜਾ ਸਮਝਦੇ ਨਾ, ਇੰਨੀ ਮਾੜੀ ਮੈਂ ਹੈ ਵੀ ਨਹੀਂ। ਮੈਂ ਤੁਹਾਡੇ ਲਈ ਵੀ ਮੰਗਾ ਲਿਆ ਸੀ ਪਹਿਲਾਂ ਹੀ ਸੂਟ ਦੀਵਾਲੀ ਦਾ। ਤੁਹਾਨੂੰ ਤਾਂ ਪਤਾ ਨਹੀਂ ਰਿਵਾਜ ਕਰਨੇ ਆਉਂਦੇ ਨਹੀਂ ਕਰਨੇ ਆਉਂਦੇ, ਲੇਕਿਨ ਮੈਨੂੰ ਤਾਂ ਸਭ ਸਿਖਾਇਆ ਮੇਰੀ ਮਾਂ ਨੇ।
ਛੋਟੀ, ਤੂੰ ਸਭ ਕੁਝ ਪਹਿਲੇ ਹੀ ਕਰਕੇ ਰੱਖਿਆ ਸੀ ਤੇ ਸਾਨੂੰ ਪਤਾ ਵੀ ਨਹੀਂ ਲੱਗਣ ਦਿੱਤਾ।
ਤੇ ਦੀਦੀ ਆਬਵੀਅਸਲੀ ਦੀਵਾਲੀ ਹੈ ਤੇ ਮੈਂ ਤੁਹਾਡੇ ਲਈ ਕਿਉਂ ਨਾ ਲੈ ਕੇ ਆਉਂਗੀ? ਤੁਸੀਂ ਮੇਰਾ ਇੰਨਾ ਧਿਆਨ ਰੱਖਦੇ ਹੋ ਤੇ ਮੈਂ ਤੁਹਾਡਾ ਲਈ ਇੰਨਾ ਵੀ ਨਾ ਕਰੂੰਗੀ? ਜੇ ਮੈਂ ਆਪਣੇ ਲਈ ਲਿਆਂਦਾ ਤੇ ਮੈਂ ਤੁਹਾਡੇ ਪਹਿਲਾਂ ਤੁਹਾਡਾ ਹੀ ਸੋਚੂੰਗੀ।
ਬਹੁਤ ਸੋਹਣਾ ਹੈ।
ਤੁਹਾਡਾ ਤਾਂ ਮੰਮੀ ਮੈਨੂੰ ਪਤਾ ਨਹੀਂ ਕਿ ਤੁਸੀਂ ਕੀ ਰਿਵਾਜ ਕਰਨੇ ਕਿ ਕੀ ਨਹੀਂ ਕਰਨੇ, ਲੇਕਿਨ ਮੇਰੀ ਮੰਮੀ ਨੇ ਮੈਨੂੰ ਸਿਖਾਇਆ ਕਿ ਦੀਵਾਲੀ ਪਰਿਵਾਰ ਦਾ ਤਿਉਹਾਰ ਹੁੰਦਾ ਹੈ ਤੇ ਇਸ ਲਈ ਮੈਂ ਸਾਰੇ ਪਰਿਵਾਰ ਲਈ ਕੁਛ ਨਾ ਕੁਛ ਲੈ ਕੇ ਆਈ ਹਾਂ। ਤੇ ਤੁਸੀਂ ਜੋ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਨਾ, ਮੈਨੂੰ ਉਹ ਵੀ ਸਭ ਪਤਾ ਹੈ।
ਛੋਟੀ,
ਕੀ ਦੀਦੀ ਬਸ, ਕਦੋਂ ਤੱਕ ਚੁੱਪ ਰਹੋਗੇ? ਤੁਸੀਂ ਤਾਂ ਕਹਿਣਾ ਨਹੀਂ, ਮੈਨੂੰ ਤਾਂ ਕਹਿ ਲੈਣ ਦਿਓ ਕਿ ਸਾਨੂੰ ਦਿਸ ਨਹੀਂ ਰਿਹਾ ਕਿ ਮੰਮੀ ਸਾਡੇ ਦੋਨਾਂ ਦੇ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਕਰਦੇ ਹਰ ਵੇਲੇ। ਮੰਮੀ ਚਾਹੁੰਦੇ ਕਿ ਸਾਡੀ ਨਾ ਬਣੇ ਆਪਸ 'ਚ। ਮੈਂ ਪਹਿਲਾ ਘਰ ਹੀ ਦੇਖਿਆ ਮੰਮੀ ਇਹੋ ਜਿਹਾ ਜਿੱਥੇ ਸੱਸ ਕਹਿੰਦੀ ਹੈ ਕਿ ਦਰਾਣੀ ਜਠਾਣੀ ਦੀ ਆਪਸ 'ਚ ਨਾ ਬਣੇ। ਤੇ ਤੇ ਹਰ ਸੱਸ ਦੀ ਇਹੀ ਕੋਸ਼ਿਸ਼ ਹੁੰਦੀ ਕਿ ਮੇਰਾ ਟੱਬਰ ਰਲ ਕੇ ਰਵੇ ਤੇ ਲੜਾਈ ਨਾ ਪਵੇ, ਤੇ ਤੁਸੀਂ ਆਪ ਹੀ ਫਿੱਕ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਤੁਸੀਂ ਮੇਰੇ ਪਿੱਠ ਪਿੱਛੇ ਦੀਦੀ ਨੂੰ ਭੜਕਾਉਂਦੇ ਹੋ ਮੇਰੇ ਖਿਲਾਫ। ਲੇਕਿਨ ਮੈਂ ਉਹਨਾਂ ਨੂੰ ਆਪਣੀ ਵੱਡੀ ਭੈਣ ਵਾਂਗੂ ਸਮਝਦੀ ਹਾਂ, ਇਸ ਲਈ ਮੈਂ ਆਪਣੇ ਤੋਂ ਪਹਿਲਾਂ ਉਹਨਾਂ ਦਾ ਸੋਚਦੀ ਹਾਂ। ਤੇ ਤੁਸੀਂ ਨਾ, ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਵਿੱਚ ਪਲੀਜ਼ ਫੁੱਟ ਨਾ ਪਾਇਆ ਕਰੋ ਤੁਸੀਂ। ਜੇ ਪਰਿਵਾਰ ਜੁੜਿਆ ਤਾਂ ਉਹਨੂੰ ਜੁੜਿਆ ਰਹਿਣ ਦਿਓ। ਬਸ।